ਤੋਂ ਇੱਕ ਚਰਚਾ ਚੱਲ ਰਹੀ ਹੈ ਕਿ ਸਾਡੇ ਭਾਈਚਾਰੇ ਦੇ ਵਿੱਚ ਕੁਝ ਐਸੀਆਂ ਗੰਦੀਆਂ ਮੱਛੀਆਂ, ਬਲੈਕ ਸ਼ੀਪ ਆ ਗਈਆਂ ਨੇ, ਕਾਲੀਆਂ ਭੇਡਾਂ ਆ ਵੜੀਆਂ ਨੇ, ਜਿਨ੍ਹਾਂ ਨੇ ਪੂਰੀ ਕਮਿਊਨਿਟੀ ਨੂੰ ਬਦਨਾਮ ਕੀਤਾ ਹੋਇਆ ਹੈ। ਬਹੁਤ ਛੋਟੀ ਜਿਹੀ ਕਮਿਊਨਿਟੀ ਹੈ ਸਾਡੀ ਤੇ ਵਿਜ਼ੀਬਲ ਮਾਈਨੋਰਿਟੀ ਹਾਂ ਅਸੀਂ। ਝੱਟ ਸਾਡੀ ਪਹਿਚਾਣ ਹੋ ਜਾਂਦੀ ਹੈ ਕਿ ਅਸੀਂ ਕੌਣ ਆ। ਸਾਡੇ ਵਿੱਚੋਂ ਇੱਕ ਵੀ ਬੰਦਾ ਕੋਈ ਗਲਤ ਕੰਮ ਕਰਦਾ ਹੈ, ਪੂਰੀ ਕਮਿਊਨਿਟੀ ਉਹਦੇ ਵਿੱਚ ਰਗੜੀ ਜਾਂਦੀ ਹੈ। ਪਿਛਲੇ ਕਈ ਮਹੀਨਿਆਂ ਤੋਂ ਅਸੀਂ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਉਲਝੇ ਹੋਏ ਸੀ। ਟੋਰਾਂਟੋ ਤੋਂ, ਵੈਨਕੂਵਰ ਤੋਂ, ਐਡਮਿੰਟਨ ਤੋਂ ਇਹ ਖਬਰਾਂ ਆ ਰਹੀਆਂ ਸਨ ਕਿ ਸਾਡੇ ਆਪਣੇ ਹੀ ਭਾਈਚਾਰੇ ਦੇ ਵੱਡੇ ਵਪਾਰੀਆਂ ਨੂੰ, ਬਿਜ਼ਨਸਮੈਨ ਨੂੰ ਘੜੀਸਿਆ ਜਾ ਰਿਹਾ ਹੈ, ਉਹਨਾਂ ਨੂੰ ਦਬੱਲਿਆ ਜਾ ਰਿਹਾ ਹੈ, ਉਹਨਾਂ ਦੇ ਘਰਾਂ ਦੇ ਬਾਹਰ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਦਬਕਾਇਆ ਜਾ ਰਿਹਾ ਹੈ, ਪੈਸੇ ਮੰਗੇ ਜਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਬਿਨਾਂ ਕਿਸੇ ਗੱਲ ਤੋਂ ਪੈਸੇ ਮੰਗੇ ਜਾ ਰਹੇ ਨੇ। ਬੜੇ ਤੰਗ ਸੀ, ਕੁਝ ਬੰਦੇ ਫੜੇ ਵੀ ਗਏ ਨੇ ਤੇ ਕੱਲ੍ਹ ਕੈਲਗਰੀ ਵਿੱਚ ਵੀ ਇੱਕ ਬੰਦਾ ਅੜਿੱਕੇ ਆ ਗਿਆ ਹੈ। ਸਾਡੇ ਸੋਰਸਸ ਨੇ ਦੱਸਿਆ ਜੀ ਕਿ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੇ ਨੇੜੇ ਇਹ ਘਟਨਾ ਹੋਈ ਹੈ। ਤੇ ਸਾਡੀ ਬਾਣੀ ਸਾਨੂੰ ਕੀ ਕਹਿੰਦੀ ਹੈ, ਸਾਡਾ ਬਾਣਾ ਸਾਨੂੰ ਕੀ ਕਹਿੰਦਾ ਹੈ, ਇਹਦੀ ਟਕੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਸ ਵਿਅਕਤੀ ਨੇ, ਮੈਂ ਅੱਜ ਕੋਈ ਨਾਮ ਨਹੀਂ ਲੈ ਰਿਹਾ, ਜਦੋਂ ਤੱਕ ਇਹਦੀ ਪੁਸ਼ਟੀ ਹੋ ਨਹੀਂ ਜਾਂਦੀ, ਜਦੋਂ ਤੱਕ ਇਹ ਖਬਰ ਬਾਹਰ ਨਹੀਂ ਆ ਜਾਂਦੀ, ਉਦੋਂ ਤੱਕ ਅਸੀਂ ਨਾਮ ਲੈਣ ਤੋਂ ਗੁਰੇਜ਼ ਕਰਾਂਗੇ। ਇੱਕ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਘੇਰ ਕੇ ਉਹਦੇ ਘਰ ਦੇ ਬਾਹਰ ਖੜ੍ਹੇ ਹੋ ਕੇ ਦਬਕੇ ਮਾਰੇ ਗਏ, ਉਹਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਪਿਛਲੇ ਕੁਝ ਦਿਨਾਂ ਦੀ ਗੱਲ ਹੈ ਇਹ। ਇਸ ਤੋਂ ਬਾਅਦ ਹਰਕਤ ਵਿੱਚ ਆਏ ਉਹਨਾਂ ਲੋਕਾਂ ਨੇ ਜਿਹੜੇ ਆਲਰੇਡੀ ਇਹਨਾਂ ਲੋਕਾਂ ਦੀਆਂ ਕਾਲਾਂ ਤੋਂ, ਇਹਨਾਂ ਦੇ ਮੈਸੇਜਸ ਤੋਂ ਆਪ ਦਫ਼ਤਰ ਜਾ ਕੇ ਪੈਸੇ ਮੰਗਦੇ ਰਹੇ ਨੇ। ਆਪ ਜਾ ਕੇ, ਉਹ ਦੇ ਦਿਓ, ਨਹੀਂ ਤਾਂ ਐਵੇਂ ਨੁਕਸਾਨ ਹੋਊਗਾ ਤੁਹਾਡਾ। ਮੰਗਦੇ ਆਪ ਹੀ ਸੀ, ਨਾਂ ਕਿਸੇ ਦਾ ਹੋਰ ਲੈਂਦੇ ਸੀ, ਪਰ ਕੱਲ੍ਹ ਕਾਬੂ ਆ ਗਏ ਨੇ ਜੀ। ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ, ਹੋਰ ਵੇਰਵਿਆਂ ਦੀ ਇੰਤਜ਼ਾਰ ਕੀਤੀ ਜਾ ਰਹੀ ਹੈ। ਮੈਂ ਸਿਰਫ ਇੱਕੋ ਹੀ ਬੇਨਤੀ ਕਰਨੀ ਹੈ ਕਿ ਜਿਸ ਦਿਨ ਵਿਸਾਖੀ ਨਗਰ ਕੀਰਤਨ ਪ੍ਰੇਰੀ ਵਿੰਡਸ ਪਾਰਕ 'ਚ ਚੱਲ ਰਿਹਾ ਸੀ, ਰੈੱਡ FM ਦੀ ਸਟੇਜ ਤੋਂ ਅਸੀਂ ਧਾਰਮਿਕ ਗੀਤ ਗਾਉਣ ਵਾਸਤੇ ਕੁਝ ਲੋਕਾਂ ਨੂੰ ਸੱਦਿਆ ਹੋਇਆ ਸੀ। ਅਸੀਂ ਵਾਅਦਾ ਵੀ ਕਰ ਰਹੇ ਸੀ, ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਸੀ ਕਿ ਉਹ ਸਿਰਫ ਧਾਰਮਿਕ ਗੀਤ ਗਾਉਣਗੇ, ਪਰ ਇੱਕ ਗਰੁੱਪ ਨੇ ਆ ਕੇ ਉੱਥੇ ਹੁੱਲੜ ਮਚਾਇਆ, ਸਾਡੀ ਸਟੇਜ ਬੰਦ ਕਰਵਾਈ। That's fine. ਉਹ ਉਹਨਾਂ ਦਾ, ਉਦੋਂ ਪੁਲਿਸ ਵੀ ਕੁਝ ਇਸ ਕਰਕੇ ਨਾ ਕਰ ਸਕੀ ਕਿ ਉਹਨਾਂ ਦੇ ਬੋਲਣ ਦੇ ਅਧਿਕਾਰ ਦੀ ਰਾਖੀ ਕੀਤੀ ਗਈ, ਪਰ ਉਹਨਾਂ ਵਿੱਚੋਂ ਹੀ ਇਹ ਸੱਜਣ ਉਸ ਵੇਲੇ ਵੀ ਫਿਰ ਜਦੋਂ ਬੰਦੇ ਦੇਖਦੇ ਆ, ਜਦੋਂ ਤੁਸੀਂ ਕੁਝ ਕਹਿੰਦੇ ਹੋ, ਸਾਹਮਣੇ ਨਿਕਲ ਕੇ ਸਾਹਮਣੇ ਆਉਂਦਾ ਕਿ ਤੁਸੀਂ ਗਲਤ ਕਰੋਗੇ ਤਾਂ ਕੁਦਰਤ ਤੁਹਾਨੂੰ ਬਖਸ਼ਣ ਨਹੀਂ ਲੱਗੀ ਹੈ। ਕੁਦਰਤ ਸਾਡੇ ਨਾਲੋਂ ਵੱਧ ਡਾਢੀ ਹੈ, ਕੁਦਰਤ ਸਾਡੇ ਨਾਲੋਂ ਵੱਧ ਤਾਕਤਵਰ ਹੈ। ਤੇ ਫਿਰ ਜਦੋਂ ਕੁਦਰਤ ਆਪਣੇ ਕਰਨੇ ਤੇ ਆਉਂਦੀ ਹੈ, ਆਪਣਾ ਕਰਨਾ ਚਾਹੁੰਦੀ ਹੈ ਜੋ ਕੁਝ, ਤਾਂ ਫਿਰ ਉਹ ਕਰ ਹੀ ਦਿੰਦੀ ਹੈ। ਤੇ ਇਹ ਜਿਹੜੇ ਬੀਬੀਆਂ ਸ਼ਕਲਾਂ, ਸ਼ਕਲ ਮੋਮਨਾਂ, ਕਰਤੂਤ ਕਾਫਰਾਂ, ਬਾਹਰੋਂ ਧੋਤੀ ਤੂੰਬੜੀ ਤੇ ਵਿੱਚੋਂ ਵਿਸ ਨਕੋਰ, ਉਹ ਸਾਰਾ ਕੁਝ ਨੰਗਾ ਹੋ ਕੇ ਹੁਣ ਬਾਹਰ ਆ ਗਿਆ। ਇਹ ਦੋ ਜਣੇ ਗ੍ਰਿਫਤਾਰ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਵਿਦਿਆਰਥੀ ਹੈ, ਦੂਜਾ ਇਹ ਸੱਜਣ ਇੱਥੇ ਮੰਨਿਆ ਜਾਂਦਾ ਹੈ ਕਿ ਰੀਅਲ ਅਸਟੇਟ ਦਾ ਕਾਰੋਬਾਰੀ ਹੋ ਸਕਦਾ ਹੈ ਅਲੈਜਡਲੀ। ਜਦੋਂ ਵੀ ਕੋਈ ਸੂਚਨਾ ਹੋਰ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਜਾਏਗੀ।